ਦੋਸਤੋ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online। ਆਓ ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਅਸੀਂ ਮੁੱਖ ਵਿਸ਼ਾ ਲਿਆ ਹੈ ਕਿ ਹਲਕਾ ਨਕੋਦਰ ਦੇ ਵਿੱਚ ਲਗਾਤਾਰ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆ ਰਹੇ ਪਰਿਵਾਰਾਂ ਦੀ ਕੀ ਵਜ੍ਹਾ ਹੈ, ਇਸ ਦੇ ਉੱਤੇ ਚਰਚਾ ਕਰਾਂਗੇ। ਇਸ ਚਰਚਾ ਤੋਂ ਪਹਿਲਾਂ ਆਓ ਤੁਹਾਨੂੰ ਪੰਜ ਉਹ ਅੱਜ ਦੀਆਂ ਅਹਿਮ ਖਬਰਾਂ ਦਾ ਸੰਖੇਪ ਸੁਣਾਉਂਦੇ ਹਾਂ, ਜਿਹੜੀਆਂ ਕੱਲ੍ਹ ਅਖਬਾਰਾਂ ਦੀਆਂ ਫਰੰਟ ਪੇਜ ਦੀਆਂ ਖਬਰਾਂ ਹੋਣਗੀਆਂ। ਜਿਵੇਂ ਕਿ ਕਾਂਗਰਸ ਸਮੇਂ ਗ੍ਰਹਿ ਮੰਤਰੀ ਰਹੇ ਪੀ ਚਿਦੰਬਰਮ ਨੇ ਇਹ ਬਿਆਨ ਦਿੱਤਾ ਕਿ ਦਰਬਾਰ ਸਾਹਿਬ ਤੇ ਬਲੂ ਸਟਾਰ ਆਪਰੇਸ਼ਨ ਜਿਹੜਾ ਸੀ ਉਹ ਫੈਸਲਾ ਗਲਤ ਸੀ। 1984 ਦੇ ਵਿੱਚ ਦਰਬਾਰ ਸਾਹਿਬ ਤੋਂ ਉਹਨਾਂ ਨੇ ਕਿਹਾ ਕਿ ਅੱਤਵਾਦੀਆਂ ਨੂੰ ਕੱਢਣ ਲਈ ਇਹ ਆਪਰੇਸ਼ਨ ਬਲੂ ਸਟਾਰ ਕੀਤਾ ਸੀ, ਜਿਸ ਨੂੰ ਲੈ ਕੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਆਪਣੀ ਜਾਨ ਗਵਾਉਣੀ ਪਈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਇਕੱਲਿਆਂ ਦਾ ਫੈਸਲਾ ਨਹੀਂ ਸੀ ਇਹ, ਇਸ ਦੇ ਵਿੱਚ ਦੇਸ਼ ਦੀ ਫੌਜ, ਪੁਲਿਸ ਅਤੇ ਖੂਫੀਆ ਏਜੰਸੀਆਂ ਵੀ ਸ਼ਾਮਲ ਸੀ। ਤੇ ਉੱਥੇ ਹੀ ਇਸ ਬਿਆਨ ਤੇ ਕਾਂਗਰਸ ਦੀ ਲੀਡਰਸ਼ਿਪ ਨੇ ਇਤਰਾਜ਼ ਕੀਤਾ ਹੈ, ਨਿਰਾਸ਼ਾ ਜ਼ਾਹਰ ਕੀਤੀ ਹੈ ਕਿ ਅਜਿਹੇ ਲੀਡਰਾਂ ਨੂੰ ਅਜਿਹੇ ਬਿਆਨ ਦੇਣ ਤੋਂ ਪਹਿਲਾਂ ਸਿਧਾਂਤਕ ਤੌਰ ਤੇ ਦੇਖਣਾ ਚਾਹੀਦਾ ਕਿ ਪਾਰਟੀ ਨੂੰ ਇਸ ਤੋਂ ਸ਼ਰਮਿੰਦਗੀ ਨਾ ਉਠਾਉਣੀ ਪਵੇ। ਇਸ ਬਿਆਨ ਨੂੰ ਲੈ ਕੇ ਐਸਜੀਪੀਸੀ ਦੀ ਵੀ ਪ੍ਰਤੀਕਿਰਿਆ ਆਈ ਹੈ। ਆਓ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਹੈ ਸਾਬਕਾ ਗ੍ਰਹਿ ਮੰਤਰੀ ਪੀ ਚਿਦੰਬਰਮ ਦੇ ਇਸ ਬਿਆਨ ਨੂੰ ਲੈ ਕੇ। ਐਸਜੀਪੀਸੀ ਨੇ ਕਿਹਾ ਕਿ ਇਸ ਬਿਆਨ ਦਾ ਅਸੀਂ ਸਵਾਗਤ ਕਰਦੇ ਹਾਂ। ਇਹ ਬਿਆਨ ਅੱਧਾ ਸੱਚਾ ਤੇ ਅੱਧਾ ਝੂਠਾ ਹੈ। ਐਸਜੀਪੀਸੀ ਨੇ ਕਿਹਾ ਕਿ ਆਪਰੇਸ਼ਨ ਬਲੂ ਸਟਾਰ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੀ ਆਪਣੀ ਸੋਚ ਸੀ, ਨਾ ਕਿ ਫੌਜ, ਪੁਲਿਸ ਅਤੇ ਖੁਫੀਆ ਏਜੰਸੀਆਂ ਦੀ। ਤੇ ਆਓ ਅਗਲੀ ਖਬਰ ਵੱਲ ਰੁਖ ਕਰਦੇ ਹਾਂ। ਹਰਿਆਣਾ ਦੇ ਏਡੀਜੀਪੀ ਪੂਰਨ ਕੁਮਾਰ, ਜਿਨ੍ਹਾਂ ਨੇ 7 ਅਕਤੂਬਰ ਨੂੰ ਆਪਣੇ ਘਰ ਦੇ ਵਿੱਚ ਹੀ ਖੁਦਕੁਸ਼ੀ ਕਰ ਲਈ ਸੀ, ਉਹਨਾਂ ਦੇ ਪਰਿਵਾਰ ਦੀ ਹਮਾਇਤ ਤੇ ਆਈ ਹੈ ਮਹਾਪੰਚਾਇਤ। ਮਹਾਪੰਚਾਇਤ ਨੇ ਪ੍ਰਸ਼ਾਸਨ ਨੂੰ ਇਹ ਅਲਟੀਮੇਟ ਦਿੱਤਾ ਹੈ ਕਿ 48 ਘੰਟਿਆਂ ਵਿੱਚ ਪਰਿਵਾਰ ਦੀ ਜਿਹੜੀ ਮੰਗ ਆ ਉਹਨੂੰ ਲੈ ਕੇ ਮਦਦ ਕੀਤੀ ਜਾਵੇ, ਨਹੀਂ ਤਾਂ ਕੇਂਦਰ ਸਰਕਾਰ ਤੋਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਜਾਊਗੀ। ਤੇ ਉੱਥੇ ਹੀ ਦੋਸਤੋ, ਏਡੀਜੀਪੀ ਪੂਰਨ ਕੁਮਾਰ ਦੇ ਪਰਿਵਾਰ ਦੀ ਮੰਗ ਸੀ ਕਿ FIR ਦੇ ਵਿੱਚ SC ST ਧਾਰਾਵਾਂ ਲਗਾਈਆਂ ਜਾਣ। ਹਰਿਆਣਾ ਪ੍ਰਸ਼ਾਸਨ ਨੇ ਇਸ FIR ਦੇ ਵਿੱਚ SC ST ਧਾਰਾਵਾਂ ਜਿਹੜੀਆਂ ਉਹ ਜੋੜ ਦਿੱਤੀਆਂ। ਤੇ ਆਓ ਅਗਲੀ ਖਬਰ ਵੱਲ ਰੁਖ ਕਰਦੇ ਹਾਂ ਕਿ ਜਿਵੇਂ ਲੰਘੇ ਕੱਲ੍ਹ ਅਸੀਂ ਗੱਲ ਕੀਤੀ ਸੀ ਕਿ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਅਮੀਰ ਖਾਨ ਮੁਤਕੀ ਨੇ ਇੱਥੇ ਇੱਕ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਮਹਿਲਾ ਪੱਤਰਕਾਰਾਂ ਨੂੰ ਨਹੀਂ ਬੁਲਾਇਆ। ਇਸ ਨੂੰ ਲੈ ਕੇ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਅਮੀਰ ਖਾਨ ਮੁਤਕੀ ਨੇ ਸਪਸ਼ਟੀਕਰਨ ਦਿੱਤਾ ਕਿ ਬਹੁਤ ਥੋੜ੍ਹੇ ਸਮੇਂ ਵਿੱਚ ਇਹ ਪ੍ਰੈਸ ਕਾਨਫਰੰਸ ਬੁਲਾਈ ਸੀ, ਜਿਹਦੇ ਵਿੱਚ ਬਹੁਤ ਥੋੜ੍ਹੇ ਪੱਤਰਕਾਰਾਂ ਨੂੰ ਬੁਲਾਇਆ ਗਿਆ ਸੀ। ਇਹ ਇੱਕ ਤਕਨੀਕੀ ਗਲਤੀ ਹੋ ਸਕਦੀ ਹੈ। ਇਸ ਦੌਰਾਨ ਕਿਸੇ ਵੀ ਲਿੰਗ ਭੇਦ ਦਾ ਜਿਹੜਾ ਆ ਉਹ ਵਿਤਕਰਾ ਨਹੀਂ ਕੀਤਾ ਗਿਆ। ਪੰਜਵੀਂ ਖਬਰ ਹੈ ਕਿ ਬਠਿੰਡਾ ਦੇ ਵਿੱਚ ਡੇਂਗੂ ਬੁਖਾਰ ਦਸਤਕ ਦੇ ਗਿਆ। ਬਠਿੰਡਾ ਦੇ ਸਿਵਲ ਹਸਪਤਾਲ ਵਿੱਚ 87 ਮਰੀਜ਼ ਜਿਹੜੇ ਆ ਉਹ ਦਾਖਲ ਹੋਣ ਦੀ ਗਿਣਤੀ ਸਾਹਮਣੇ ਆਈ ਆ, ਜਦੋਂ ਕਿ ਪ੍ਰਾਈਵੇਟ ਹਸਪਤਾਲਾਂ ਵਿੱਚ ਕਿੰਨੇ ਲੋਕ ਡੇਂਗੂ ਪੀੜਤ ਆ ਉਹ ਅੰਕੜਾ ਇਹ ਤੋਂ ਅਲੱਗ ਹੈ। ਇੱਥੇ ਕਹਿਣਾ ਬਣਦਾ ਕਿ ਸਿਹਤ ਵਿਭਾਗ ਬਠਿੰਡਾ ਨੇ ਅਵੇਸਲਾਪੁਣਾ ਦਿਖਾਇਆ ਕਿ ਉੱਥੇ ਸਮੇਂ ਸਿਰ ਡੇਂਗੂ ਤੇ ਕਾਬੂ ਪਾਉਣ ਲਈ ਮੁਹਿੰਮ ਨਹੀਂ ਚਲਾਈ ਗਈ ਜਾਂ ਚਲਾਈ ਗਈ ਤੇ ਇਹ ਡੇਂਗੂ ਬੁਖਾਰ ਦੇ ਜਿਹੜੇ ਮਰੀਜ਼ ਸਾਹਮਣੇ ਆ ਰਹੇ ਆ, ਉਹਨਾਂ ਤੋਂ ਲੱਗਦਾ ਕਿ ਡੇਂਗੂ ਨੇ ਬਠਿੰਡਾ ਜ਼ਿਲ੍ਹੇ ਦੇ ਵਿੱਚ, ਖਾਸ ਕਰਕੇ ਸ਼ਹਿਰਾਂ ਦੇ ਵਿੱਚ ਜਿਹੜਾ ਆ ਇਹ ਪੈਰ ਪਸਾਰੇ ਆ, ਜਦੋਂ ਕਿ ਦੱਸਿਆ ਜਾ ਰਿਹਾ ਕਿ ਪੇਂਡੂ ਖੇਤਰ ਠੀਕ ਨੇ। ਤੇ ਪਿਛਲੇ ਸਾਲ ਵੀ ਡੇਂਗੂ ਨੇ ਪੰਜਾਬ ਦੇ ਵਿੱਚ ਆਪਣਾ ਪੂਰਾ ਕਹਿਰ ਵਰਤਾਇਆ ਸੀ। ਤੇ ਆਓ ਦੋਸਤੋ, ਹੁਣ ਗੱਲ ਕਰਦੇ ਹਾਂ ਹਲਕਾ ਨਕੋਦਰ ਦੀ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜਿਹੜੀ ਆ, ਉਹ ਲਗਾਤਾਰ ਜਿਵੇਂ ਹਲਕੇ ਦੇ ਵਿੱਚ ਆਪਣੀ ਪਾਰਟੀ 'ਚ ਦੂਸਰੀਆਂ ਪਾਰਟੀਆਂ ਦੇ ਵਰਕਰਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਰ ਰਹੀ ਆ, ਉੱਥੇ ਹੀ ਅੱਜ ਨੂਰ ਮਹਿਲ ਦੇ 15 ਪਰਿਵਾਰ ਜਿਹੜੇ ਸ਼ਾਮਲ ਹੋਏ ਆ, ਸ਼ਹਿਰ ਦੇ ਵਪਾਰੀ, ਸ਼ਹਿਰ ਦੇ ਦੁਕਾਨਦਾਰ, ਉਹਨਾਂ ਦੀ ਸ਼ਮੂਲੀਅਤ ਨੂੰ ਦੇਖ ਕੇ ਬੀਬੀ ਇੰਦਰਜੀਤ ਕੌਰ ਮਾਨ ਨੇ ਕਿਹਾ ਕਿ ਕਾਂਗਰਸ, ਅਕਾਲੀ ਦਲ ਅਤੇ ਬੀਜੇਪੀ ਦੇ ਜਿਹੜੇ ਧਨਾਢ ਆਗੂ ਨੇ, ਉਹ ਹੇਠਲੇ ਆਪਣੇ ਪੱਧਰ ਦੇ ਜਿਹੜੇ ਕਹਿ ਸਕਦੇ ਹਾਂ ਵੀ ਸ਼ਹਿਰਾਂ ਕਸਬਿਆਂ ਦੇ ਵਿੱਚ ਵਰਕਰ ਆ, ਉਹਨਾਂ ਦੀ ਬਹੁਤੀ ਪੁੱਛ ਪੜਤਾਲ ਨਹੀਂ ਕਰਦੇ ਹੋਣ ਕਰਕੇ ਇਹ ਪਰਿਵਾਰ ਸਾਡੇ ਨਾਲ ਸ਼ਾਮਲ ਹੋਇਆ। ਉਹਨਾਂ ਨੇ ਕਿਹਾ, ਮੈਂ ਇਹ ਮਹਿਸੂਸ ਕਰਦੀ ਹਾਂ ਕਿ ਇੱਕ ਵਰਕਰ ਦੀ ਕੀ ਪਾਰਟੀ ਤੋਂ ਜ਼ਰੂਰਤ ਹੁੰਦੀ ਹੈ, ਉਹ ਕਿਹੜੀਆਂ ਸਮੱਸਿਆਵਾਂ ਜਿਹੜੀਆਂ ਵਰਕਰ ਆਪਣੇ ਲੀਡਰ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਪਰ ਲੀਡਰ ਜਦੋਂ ਵਰਕਰ ਦਾ ਫੋਨ ਹੀ ਨਹੀਂ ਚੱਕਦੇ, ਉਸ ਸਮੇਂ ਵਰਕਰ ਜਿਹੜਾ ਆ ਉਹ ਨਿਰਾਸ਼ਾ ਵਿੱਚ ਆ ਜਾਂਦਾ ਹੈ। ਤੇ ਹਲਕਾ ਨਕੋਦਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਦੇ ਜਿਹੜੇ ਵਰਕਰ ਆ, ਉਹ ਨਿਰਾਸ਼ ਨੇ ਆਪਣੇ ਲੀਡਰਾਂ ਤੋਂ, ਜਿਸ ਕਰਕੇ ਉਹ ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਇਹ ਆਪਣੇ ਇੱਕ ਨਕੋਦਰ ਹਲਕਾ ਅਜਿਹਾ ਜਿੱਥੇ ਹਫ਼ਤੇ ਦੇ ਵਿੱਚ ਲਗਾਤਾਰ 4-5 ਦਿਨ ਜਿਹੜਾ ਆ ਸ਼ਮੂਲੀਅਤ ਹੁੰਦੀ ਰਹਿੰਦੀ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਮੁੱਖ ਖਬਰ।